ਹਾਂਜੀ ਭਾਈ ਸਾਹਿਬ, ਗੁਰਪੁਰਬ ਤੇ ਕੀ ਸੁਨੇਹਾ ਦੇਣਾ ਚਾਹੁੰਦੇ ਜੀ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਖਾਲਸਾ ਗੁਰੂ ਰਾ ਸਾਹਿਬ ਸੰਗਤ ਜੀ, ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਦੀਆਂ ਬਹੁਤ ਬਹੁਤ ਸਾਰੀਆਂ ਮੁਬਾਰਕਾਂ। ਸੋ ਸਾਧ ਸੰਗਤ ਜੀ, ਗੁਰਦੁਆਰਾ ਚਰਨ ਕਮਲ ਸਾਹਿਬ ਜੀਂਦੋਵਾਲ ਬੰਗਾ ਵਿਖੇ ਅੱਜ ਧੰਨ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਦੇ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦਿਆਂ ਹੋਇਆਂ ਮਹਾਨਗਰ ਕੀਰਤਨ ਗੁਰਦੁਆਰਾ ਚਰਨ ਕਮਲ ਸਾਹਿਬ ਜੀ ਤੋਂ ਆਰੰਭ ਕੀਤਾ ਗਿਆ ਹੈ। ਗੁਰਦੁਆਰਾ ਚਰਨ ਕਮਲ ਸਾਹਿਬ ਜੀ ਤੋਂ ਆਰੰਭ ਹੋ ਕਰਕੇ ਇਹ ਨਗਰ ਕੀਰਤਨ ਵੱਖ-ਵੱਖ ਪੜਾਵਾਂ ਤੇ ਹੁੰਦਾ ਹੋਇਆ, ਜਿਵੇਂ ਕਿ ਗੁਰਦੁਆਰਾ ਚਰਨ ਕਮਲ ਸਾਹਿਬ ਪਿੰਡ ਜੀਂਦੋਵਾਲ ਦੀ ਪਰਿਕਰਮਾ ਕਰਦਾ ਹੋਇਆ ਇਹ ਨਗਰ ਕੀਰਤਨ ਇਸੇ ਤਰ੍ਹਾਂ ਬੰਗਿਆਂ ਦੇ ਵਿੱਚ ਵੱਖ-ਵੱਖ ਥਾਵਾਂ ਤੇ ਪੜਾਅ ਕਰੇਗਾ। ਸੋ ਇਸੇ ਤਰ੍ਹਾਂ ਮਸੰਦਾ ਪੱਟੀ, ਸਾਗਰ ਗੇਟ, ਤੁੰਗਲ ਗੇਟ ਤੋਂ ਹੁੰਦਾ ਹੋਇਆ ਇਹਨਾਂ ਸਥਾਨਾਂ ਤੇ ਚਰਨ ਕਮਲ ਸਾਹਿਬ ਤੇ ਆਣ ਕਰਕੇ ਸਮਾਪਤੀ ਹੋਏਗੀ। ਸੋ ਸਾਰੀਆਂ ਸੰਗਤਾਂ ਵਿੱਚ ਵੇਖਣ ਨੂੰ ਬੜਾ ਉਤਸ਼ਾਹ ਮਿਲ ਰਿਹਾ, ਬਹੁਤ ਭਾਰੀ ਗਿਣਤੀ ਸੰਗਤਾਂ ਦੀ ਇਸ ਨਗਰ ਕੀਰਤਨ ਦੇ ਵਿੱਚ ਜਿਹੜੀ ਹੈ ਉਹ ਅੱਜ ਸ਼ਾਮਲ ਹੋ ਰਹੀ ਹੈ। ਗੁਰੂ ਦੇ ਪੰਜ ਪਿਆਰੇ ਸਾਹਿਬਾਨ ਜੀ ਸੁਸ਼ੋਭਿਤ ਨੇ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਅਪਾਰ ਰਹਿਮਤਾਂ ਜਿਹੜੀਆਂ ਵਰਤ ਰਹੀਆਂ ਨੇ। ਸੋ ਸਾਰੀਆਂ ਸੰਗਤਾਂ ਨੂੰ ਗੁਰੂ ਘਰ ਦੇ ਮੈਨੇਜਰ ਭਾਈ ਸਰਬਜੀਤ ਸਿੰਘ ਜੀ ਨਾਗਰਾ ਅਤੇ ਸਾਰੀਆਂ ਸੰਗਤਾਂ ਵੱਲੋਂ, ਦਾਸ ਵੱਲੋਂ ਬਹੁਤ ਬਹੁਤ ਸਾਰੀਆਂ ਮੁਬਾਰਕਾਂ ਜੀ। ਸੱਚੇ ਪਾਤਸ਼ਾਹ ਚੜ੍ਹਦੀਆਂ ਕਲਾ ਬਖਸ਼ਣ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋ ਜੀ ਭਾਈ ਸਾਹਿਬ, ਸਤਿ ਸ਼੍ਰੀ ਅਕਾਲ।
ਰਾਏ ਦੀ ਤਲਵੰਡੀ ਵਿੱਚ ਠੰਡੇ, ਰਾਏ ਦੀ ਤਲਵੰਡੀ ਵਿੱਚ ਮਿੱਠੇ ਨੇ ਪਤਾਸੇ। ਰਾਏ ਦੀ ਤਲਵੰਡੀ ਵਿੱਚ ਮਿੱਠੇ ਨੇ ਪਤਾਸੇ। ਰਾਏ ਦੀ ਤਲਵੰਡੀ।
ਮੁਬਾਰਕਾਂ ਤੁਹਾਨੂੰ ਬਹੁਤ ਬਹੁਤ।
ਬੰਦ ਹੋ ਗਿਆ ਹੈ।
ਹੈਂ?
ਉਹ ਸਪੀਕਰ ਨਹੀਂ ਚੱਲਦਾ ਪਿਆ, ਪਤਾ ਨਹੀਂ ਕੀ ਹੋਇਆ।
ਸਪੀਕਰ ਬੰਦ ਹੋਇਆ? ਅੱਛਾ ਅੱਛਾ, ਮੈਂ ਅੱਗੇ ਕਿਹਾ
ਗਿਆ ਉਹ ਤਾਂ ਦੇਖਿਓ।
ਠੀਕ ਹੈ। ਸ਼ਾਬਾਸ਼ ਸ਼ਾਬਾਸ਼। ਸਤਿ ਸ੍ਰੀ ਅਕਾਲ।
ਸੁਣ ਕੇ ਆਇਆ ਉੱਚਾ ਦਰ ਬਾਬੇ ਨਾਨਕ, ਉੱਚਾ ਦਰ ਬਾਬੇ ਨਾਨਕ ਦਾ, ਉੱਚਾ ਦਰ।
ਅੱਜ ਬੰਗਾ ਸ਼ਹਿਰ ਵਿਖੇ ਪਹਿਲੇ ਪਾਤਸ਼ਾਹੀ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਆਗਮਨ ਪੁਰਬ ਨੂੰ ਸਮਰਪਿਤ ਵਿਸ਼ਾਲ ਨਗਰ ਕੀਰਤਨ ਸਜਾਇਆ ਗਿਆ। ਇਸ ਨਗਰ ਕੀਰਤਨ ਵਿੱਚ ਸਾਥੀਆਂ ਸਮੇਤ ਗੁਰੂ ਮਹਾਰਾਜ ਦਾ ਓਟ ਆਸਰਾ ਅਸ਼ੀਰਵਾਦ ਪ੍ਰਾਪਤ ਕਰਨ ਲਈ ਇਕੱਤਰ ਹੋਏ ਸੀ। ਇਸ ਮੌਕੇ ਤੇ ਮੈਂ ਸਮੂਹ ਸਾਧ ਸੰਗਤ ਨੂੰ ਆਪਣੇ ਵੱਲੋਂ ਔਰ ਆਪਣੇ ਨਾਲ ਸਾਥੀਆਂ ਵੱਲੋਂ ਔਰ ਸਮੂਹ ਆਮ ਆਦਮੀ ਪਾਰਟੀ ਵੱਲੋਂ ਲੱਖ ਲੱਖ ਮੁਬਾਰਕਬਾਦ, ਵਧਾਈ ਦਿੰਦਾ। ਉੱਥੇ ਹੀ ਮੈਂ ਸਮੂਹ ਸਾਧ ਸੰਗਤ ਨੂੰ ਬੇਨਤੀ ਤੇ ਅਪੀਲ ਕਰਾਂਗਾ ਕਿ ਗੁਰੂ ਮਹਾਰਾਜ ਨੇ ਜੋ ਸਾਨੂੰ ਉਪਦੇਸ਼ ਦਿੱਤੇ ਆ, ਕਿਰਤ ਕਰੋ, ਵੰਡ ਛਕੋ, ਤੇ ਉਹਨਾਂ ਉਪਦੇਸ਼ਾਂ ਤੇ ਚੱਲ ਕੇ ਆਪਣਾ ਜੀਵਨ ਬਤੀਤ ਕਰੀਏ ਤਾਂ ਜੋ ਆਪਾਂ ਆਪਣਾ ਜੀਵਨ ਸਫਲ ਬਣਾ ਸਕੀਏ। ਸੋ ਮੈਂ ਦੁਬਾਰਾ ਫਿਰ ਸਮੂਹ ਸਾਧ ਸੰਗਤ ਨੂੰ ਪਹਿਲੇ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਆਗਮਨ ਪੁਰਬ ਦੀ ਲੱਖ ਲੱਖ ਕੋਟਨ ਕੋਟਨ ਮੁਬਾਰਕਬਾਦ, ਵਧਾਈ ਦਿੰਦਾ।
ਹਾਂਜੀ ਬਾਗੀ ਸਾਹਿਬ, ਅੱਜ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਤੇ ਇੱਥੇ ਜੀਐਨ ਕਾਲਜ ਦੇ ਮੂਹਰੇ ਤੁਸੀਂ ਸਵਾਗਤ ਕਰਨ ਲਈ ਖੜੇ ਆ, ਕੀ ਕਹਿਣਾ ਚਾਹੁੰਦੇ ਜੀ?
ਪਹਿਲਾਂ ਤਾਂ ATC News ਚੈਨਲ ਤੇ ਪੰਜਾਬ ਸੱਤਰ ਟੀਵੀ ਦੇ ਸਾਰੇ ਪਿਆਰ ਭਰੀ ਸਰੋਤਿਆਂ ਨੂੰ ਰੋਟਰੀ ਕਲੱਬ ਬੰਗਾ ਗ੍ਰੀਨ ਦੀ ਇਹ ਸਮੁੱਚੀ ਟੀਮ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਸ਼੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦਾ ਪੰਜ ਸੌ ਛਪੰਜਵਾਂ ਇਹ ਜਿਹੜਾ ਗੁਰਪੁਰਬ ਆ, ਉਹ ਸਮੁੱਚੇ ਸੰਸਾਰ ਦੇ ਵਿੱਚ ਮਨਾਇਆ ਜਾ ਰਿਹਾ। ਉਸ ਦੇ ਸੰਬੰਧ ਵਿੱਚ ਅੱਜ ਇਹ ਨਗਰ ਕੀਰਤਨ ਦਾ ਜਿਹੜਾ ਸਵਾਗਤ ਗੁਰਦੁਆਰਾ ਚਰਨ ਕਮਲ ਸਾਹਿਬ ਤੋਂ ਇਹ ਮਤਲਬ ਇਹ ਆ ਵੀ ਸ਼ੁਰੂ ਹੋ ਰਿਹਾ, ਜਿਸ ਦੇ ਸਵਾਗਤ ਦੇ ਲਈ ਰੋਟਰੀ ਕਲੱਬ ਬੰਗਾ ਗ੍ਰੀਨ ਵੱਲੋਂ ਇਹ ਅਸੀਂ ਇੱਥੇ ਬਿਸਕੁਟ ਤੇ ਇਹ ਇਹ ਆਪਣੇ ਨਮਕੀਨ ਭੁਜੀਆ ਬਦਾਣੇ ਦਾ ਜਿਹੜਾ ਮਤਲਬ ਸ- ਸੰਗਤਾਂ ਲਈ ਨਗਰ ਕੀਰਤਨ ਦੇ ਨਾਲ ਜਿਹੜੇ ਰਲ ਰਹੇ ਆ, ਉਹਨਾਂ ਦੇ ਸਵਾਗਤ ਲਈ ਉਹਨਾਂ ਲਈ ਇੱਕ ਰਿਫਰੈਸ਼ਮੈਂਟ ਦਾ ਪ੍ਰਬੰਧ ਕੀਤਾ ਗਿਆ, ਜਿੱਥੇ ਸ਼੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਨਾਮ ਜਪੋ, ਵੰਡ ਜਪੋ, ਕਿਰਤ ਕਰਨ ਦਾ ਸੁਨੇਹਾ ਦਿੱਤਾ, ਉੱਥੇ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਸਫ਼ਰ ਦੌਰਾਨ ਜਿਹੜਾ ਕਿ ਸਾਢੇ ਬਤਾਲੀ ਸੌ ਕਿਲੋਮੀਟਰ ਉਹਨਾਂ ਨੇ ਪੈਦਲ ਯਾਤਰਾ ਕੀਤੀ ਆ, ਕਾਬਲ ਕੰਧਾਰ ਤੱਕ ਕੀਤੀ ਆ, ਤੇ ਇੱਕੋ ਹੀ ਸੁਨੇਹਾ ਦਿੱਤਾ ਭਈ ਲੋਕਾਂ ਨੂੰ ਵਹਿਮਾਂ ਭਰਮਾਂ ਚੋਂ ਦੂਰ ਕੱਢਿਆ ਤੇ ਸੱਚ ਦਾ ਸੁਨੇਹਾ ਦਿੱਤਾ ਤੇ ਮੌਕੇ ਦੇ ਹਾਕਮਾਂ ਨੂੰ ਵੀ ਵੰਗਾਰਿਆ ਭਈ ਜਿਹੜੀ ਆ ਵੀ ਤੁਸੀਂ ਆ ਤੇ ਜਿਹੜਾ ਜ਼ੁਲਮ ਕਰਦੇ ਆ, ਲੋਕਾਂ ਤੇ ਅਤਿਆਚਾਰ ਕਰਦੇ ਆ, ਉਹਨਾਂ ਤੇ ਸਾਵਧਾਨ ਰਹੋ। ਤੇ ਸਾਨੂੰ ਇਹ ਸਮੁੱਚੇ ਜਿਹੜਾ ਮਤਲਬ ਇਹ ਆ ਵੀ ਅੱਜ ਦੇ ਅੱਜ ਦੇ ਸਮੇਂ ਦੇ ਵਿੱਚ ਸਮੁੱਚੇ ਜਿਹੜੇ ਸੰਸਾਰ ਵਾਸੀਆਂ ਨੂੰ ਉਹਨਾਂ ਦੇ ਇਸ ਮੈਸੇਜ ਨੂੰ ਆਪਣੇ ਆਪਣੇ ਜੀਵਨ ਤੇ ਅਪਣਾਉਣਾ ਚਾਹੀਦਾ। ਜਿੱਥੇ ਵੀ ਕਿਤੇ ਕੋਈ ਅਤਿਆਚਾਰ ਹੁੰਦਾ, ਜਿੱਥੇ ਕੋਈ ਝੂਠ ਦਾ ਪਸਾਰਾ ਹੁੰਦਾ, ਤੇ ਉੱਥੇ ਤੁਹਾਨੂੰ ਆਵਾਜ਼ ਜਿਹੜੀ ਬੁਲੰਦ ਕਰਨੀ ਚਾਹੀਦੀ ਆ, ਤੇ ਤਾਂ ਕਿ ਗੁਰੂ ਨਾਨਕ ਸਾਹਿਬ ਜੀ ਦੀ ਇਹ ਸੱਚੀ ਤੇ ਸੁੱਚੀ ਸੋਚ ਦਾ ਅਸੀਂ ਸਤਿਕਾਰ ਕਰ ਸਕੀਏ। ਰੋਟਰੀ ਕਲੱਬ ਬੰਗਾ ਗ੍ਰੀਨ ਜਿਹੜਾ ਆ, ਉਹ ਗੁਰੂ ਨਾਨਕ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੀ ਇਸ ਸੋਚ ਦਾ ਸਤਿਕਾਰ ਕਰਦਾ ਹੋਇਆ ਲੋੜਵੰਦਾਂ ਦੀ ਮਦਦ ਕਰ ਰਿਹਾ। ਤੇ ਮਤਲਬ ਇਹ ਆ ਵੀ ਜਿੱਥੇ ਵੀ ਕਿਤੇ ਸਮਾਜ ਦੇ ਵਿੱਚ ਕੋਈ ਨਿਘਾਰ ਆ ਰਿਹਾ, ਕੋਈ ਨਸ਼ਿਆਂ ਦੇ ਖਿਲਾਫ ਜਿਹੜੀ ਕੋਈ ਮਤਲਬ ਮੁਹਿੰਮ ਦੇ ਵਿੱਚ ਯੋਗਦਾਨ ਪਾ ਰਿਹਾ, ਜਿੱਥੇ ਪਾਣੀ ਦੀ ਅੱਜ ਜਿੱਥੇ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਕਿਹਾ ਸੀ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਜਿੱਥੇ ਅੱਜ ਪਾਣੀ ਦਾ ਬੜਾ ਸੰਕਟ ਆ, ਉੱਥੇ ਲੋਕਾਂ ਨੂੰ ਅਵੇਅਰਨੈਸ ਕਰਨ ਦੇ ਲਈ ਆਪਣਾ ਬਣਦਾ ਯੋਗਦਾਨ ਪਾ ਰਿਹਾ। ਤੇ ਸਮੇਂ-ਸਮੇਂ ਤੇ ਜਿੱਦਾਂ ਕੁਦਰਤੀ ਕਰੋਪੀ ਦਾ ਸ਼ਿਕਾਰ ਹੜ੍ਹਾਂ ਦੇ ਵਿੱਚ ਲੋਕ ਪ੍ਰਭਾਵਿਤ ਹੋਏ ਨੇ, ਉੱਥੇ ਰੋਟਰੀ ਕਲੱਬ ਬੰਗਾ ਗ੍ਰੀਨ ਤੇ ਗੁਰੂ ਗੋ- ਗੋਬਿੰਦ ਸਿੰਘ ਗੁਰਦੁਆਰਾ ਬੈਡਫੋਰਡ ਯੂਕੇ ਦੇ ਵੱਲੋਂ ਸਾਂਝੇ ਸਹਿਯੋਗ ਦੇ ਨਾਲ ਅਸੀਂ ਵੱਡੇ ਪੱਧਰ ਤੇ ਮਤਲਬ ਇਹ ਆ ਵੀ ਲੋਕਾਂ ਦੀ ਰਾਹਤ ਕਰ ਰਹੇ ਹਾਂ ਔਰ ਕਰਨ ਜਾ ਵੀ ਰਹੇ ਹਾਂ। ਤੇ ਮੈਂ ਇਹ ਸਮਝਦਾ ਵੀ ਗੁਰੂ ਸਾਹਿਬ ਦੀ ਸੋਚ ਨੂੰ ਸੱਚੀ ਤਾਂ ਸੁੱਚੀ ਜਿਹੜੀ ਆ ਮਤਲਬ ਇਹ ਉਹਨਾਂ ਦਾ ਸਤਿਕਾਰ ਇਹੀ ਆ ਵੀ ਸਾਨੂੰ ਲੋੜਵੰਦ ਦੀ ਮਦਦ ਕਰਨੀ ਚਾਹੀਦੀ ਆ, ਤੇ ਮਤਲਬ ਇਹ ਆ ਤੇ ਦੱਬੇ ਤੇ ਕੁਚਲੇ ਲੋਕਾਂ ਨੂੰ ਸਮੇਂ ਦੇ ਹਾਣੀ ਬਣਾਉਣ ਦੇ ਲਈ ਯਤਨ ਕਰਨੇ ਚਾਹੀਦੇ।
ਕਲੱਬ ਵੱਲੋਂ ਕੋਈ ਉਪਰਾਲੇ ਸਿੱਖੀ ਅਹ, ਬੱਚਿਆਂ ਨੂੰ ਸਿੱਖ ਧਰਮ ਦੇ ਨਾਲ ਜੋੜਨ ਲਈ ਵੀ ਕੀਤੇ ਜਾਂਦੇ ਕੋਈ?
ਦੇਖੋ ਜੀ, ਮੈਂ ਇਹ ਸਮਝਦਾ ਵੀ ਸਾਨੂੰ ਤਾਂ ਜਿਹੜਾ ਸਿੱਖ ਸ਼ਬਦ ਆ ਨਾ, ਇਹ ਤਾਂ ਸਾਰੀ ਉਮਰ ਬੰਦਾ ਸਿੱਖਦਾ ਰਹਿੰਦਾ।
ਜਿੱਥੇ ਮਤਲਬ ਇਹ ਆ ਵੀ ਸੱਚ ਨੂੰ ਅਪਣਾਉਣ ਦੀ ਲੋੜ ਆ ਤੇ ਮਤਲਬ ਆਪਣਾ ਜੀਵਨ ਜਿਹੜਾ ਤੇ ਉੱਚਾ ਤੇ ਸੁੱਚਾ ਰੱਖਣਾ ਚਾਹੀਦਾ। ਤੁਹਾਡਾ ਜਿਹੜਾ ਕਰੈਕਟਰ ਆ ਉਹ ਮਤਲਬ ਉੱਚਾ ਤੇ ਸੁੱਚਾ ਹੋਵੇ। ਤੇ ਮਤਲਬ ਇਹ ਆ ਵੀ ਜਿੱਥੇ ਤੱਕ ਡਰੈਸ ਕੋਡ ਦੀ ਗੱਲ ਆ, ਪਹਿਰਾਵੇ ਦੀ, ਉਹ ਵੀ ਅਸੀਂ ਤਾਂ ਕਹਿੰਦੇ ਆ ਵੀ ਸਿੱਖੀ ਲਿਬਾਸ ਦੇ ਵਿੱਚ ਆਉਣ। ਅਦਰਵਾਈਜ਼ ਜਿਹੜੀ ਵਿਚਾਰਾਂ ਦੇ ਬੰਦੇ ਨੂੰ ਧਾਰਨੀ ਹੋਣ ਦੀ ਬਹੁਤ ਜ਼ਰੂਰੀ। ਜਦੋਂ ਅਸੀਂ ਵਿਚਾਰਾਂ ਦੇ ਜਦੋਂ ਧਾਰਨੀ ਹੋਵਾਂਗੇ ਤੇ ਮੈਂ ਸਮਝਦਾ ਵੀ ਗੁਰੂ ਸਾਹਿਬ ਦੇ ਗੁਰਪੁਰਬ ਮਨਾਉਣੇ ਇਹ ਜਿਹੜੇ ਸਾਡੇ ਸਫਲ ਹੋਏਗੇ। ਅੱਜ ਦੇ ਇਸ ਇਹ ਨਗਰ ਕੀਰਤਨ ਦੇ ਸਵਾਗਤ ਲਈ ਸਾਡੇ ਰੋਟਰੀ ਕਲੱਬ ਦੇ ਵਾਈਸ ਪ੍ਰਧਾਨ ਸ਼ਮਿੰਦਰ ਸਿੰਘ ਗਰਚਾ ਜੀ, ਐਸਡੀਓ ਗੁਰਬਖਸ਼ ਰਾਮ ਜੀ, ਸਰਬਜੀਤ ਸਿੰਘ ਬੇਦੀ ਜੀ ਤੇ ਰਣਜੀਤ ਭਾਜੀ ਖੱਬੋਵਾਲ ਤੋਂ ਯੂਕੇ ਤੇ ਇੱਧਰ ਪਾਸ ਪ੍ਰੈਜ਼ੀਡੈਂਟ ਬਲਵਿੰਦਰ ਸਿੰਘ ਪਾਂਧੀ ਜੀ, ਸਾਡੇ ਯੂਕੇ ਤੋਂ ਗਰਚਾ ਸਾਹਿਬ ਦੇ ਰਿਸ਼ਤੇਦਾਰ ਆਏ ਨੇ ਅਵਤਾਰ ਜੀ, ਜੁਝਾਰ ਸਿੰਘ ਗਰਚਾ ਜੀ, ਸਾਰੇ ਜਿਹੜੇ ਅੱਜ ਮਤਲਬ ਇਹ ਆ ਸਵਾਗਤ ਲਈ ਬੜੇ ਭਰਵੇਂ ਮਤਲਬ ਇਹ ਆ ਵੀ ਜੋਸ਼ ਜੋਸ਼ ਦੇ ਨਾਲ ਨਗਰ ਕੀਰਤਨ ਦਾ ਸਵਾਗਤ ਕਰ ਰਹੇ ਨੇ। ਅੱਜ ਉਹ ਸਾਡੇ ਕਲੱਬ ਵੱਲੋਂ ਦਿਲ ਫੁੱਲ ਜਿਹੜਾ ਮਤਲਬ ਸਤਿਕਾਰ ਜਿਹੜਾ ਸੰਗਤਾਂ ਦੇ ਲਈ ਕੀਤਾ ਰਿਹਾ, ਬਿਸਕੁਟ ਭੁਜੀਆ ਤੇ ਬਦਾਣੇ ਦਾ ਅਸੀਂ ਅੱਜ ਪ੍ਰਸ਼ਾਦ ਜਿਹੜਾ ਇੱਥੇ ਵੰਡ ਰਹੇ ਹਾਂ।
ਠੀਕ ਹੈ ਜੀ, thank you. ਤੁਸੀਂ
ਸਭ ਤੋਂ ਪਹਿਲਾਂ ਅੱਜ ਸ੍ਰੀ ਗੁਰੂ ਗੁਰਪੁਰਬ ਦੇ ਗੁਰੂ ਨਾਨਕ ਸਾਹਿਬ ਜੀ ਦੇ ਜਨਮ ਦਿਨ ਤੇ ਲੱਖ ਲੱਖ ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈਆਂ ਜੀ। ਤੇ ਰੋਟਰੀ ਕਲੱਬ ਬੰਗਾ ਗ੍ਰੀਨ ਵੱਲੋਂ ਇਹ ਜੋ ਆਪਣਾ ਪ੍ਰਸ਼ਾਦ ਦੀ ਸੇਵਾ ਕੀਤੀ ਜਾ ਰਹੀ ਆ ਤੇ ਚਰਨ ਕਮਲ ਗੁਰਦੁਆਰਾ ਚਰਨ ਕਮਲ ਸਾਹਿਬ ਤੋਂ ਜੋ ਨਗਰ ਕੀਰਤਨ ਆ ਰਿਹਾ, ਉਹਨਾਂ ਦੀ ਸਵਾਗਤ ਲਈ ਤੇ ਉਹਨਾਂ ਦੀ ਸੇਵਾ ਵਾਸਤੇ ਇਹ ਸਾਡੇ ਵੱਲੋਂ ਜੋ ਬਿਸਕੁਟ ਤੇ ਬ੍ਰੈਡ ਭੁਜੀਆ ਦਾ ਜਿਹੜਾ ਲੰਗਰ ਲਗਾਇਆ ਜਾ ਰਿਹਾ, ਤੇ ਅਸੀਂ ਇਸ ਨੂੰ ਸਮਝਾਂਗੇ ਵੀ ਅਸੀਂ ਬਹੁਤ ਖੁਸ਼ ਨਸੀਬ ਹਾਂ।
ਧਾਮੀ ਸਾਹਿਬ, ਇਹ ਧਾਮੀ ਸਾਹਿਬ।
ਬਾਕੀ ਮੈਂ ਆਪਣੇ ਵੱਲੋਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਅਸੀਂ ਗੁਰੂ ਨਾਨਕ ਸਾਹਿਬ ਨੂੰ ਮੰਨਦੇ ਹਾਂ, ਪਰ ਅਸੀਂ ਗੁਰੂ ਨਾਨਕ ਸਾਹਿਬ ਦੀ ਕਹੀ ਗੱਲ ਨੂੰ ਨਹੀਂ ਮੰਨਦੇ। ਅਸੀਂ ਜੋ ਗੁਰੂ ਨਾਨਕ ਸਾਹਿਬ ਨੇ ਜੋ ਸਾਨੂੰ ਸਿੱਖਿਆਵਾਂ ਦਿੱਤੀਆਂ ਸੀਆਂ ਸਮਾਨਤਾ ਦੀ, ਦੱਬੇ ਕੁਚਲੇ ਲੋਕਾਂ ਦੇ ਲਈ ਸੇਵਾ ਕਰਨ ਦੇ ਲਈ, ਉਹ ਸਾਨੂੰ ਉਸ 'ਤੇ ਚੱਲਣਾ ਚਾਹੀਦਾ। ਸਾਨੂੰ ਆਪਣੇ ਸਾਰਾ ਆਪਣੇ ਦੂਸਰੇ ਜਾਤ ਪਾਤ ਭੁਲਾ ਕੇ, ਊਚ ਨੀਚ ਭੁਲਾ ਕੇ, ਗਰੀਬੀ ਅਮੀਰੀ ਭੁਲਾ ਕੇ ਸਭ ਨੂੰ ਸਭ ਨੂੰ ਇੱਕ ਸਾਥ ਸਮਾਨਤਾ ਦੇ ਨਾਲ ਸਾਰੇ ਰਹਿਣਾ ਚਾਹੀਦਾ ਅਤੇ ਸਮਾਜ ਨੂੰ ਸਿੱਖਿਆ ਵੀ ਇਹੀ ਦੇਣੀ ਚਾਹੀਦੀ ਆ। ਅਤੇ ਮੈਂ ਇਸ 'ਤੇ ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈ ਦਿੰਦਾ ਜੀ।
ਮੈਂ ਬੋਲਾਂ? ਅੱਜ ਗੁਰੂ ਨਾਨਕ ਕਾਲਜ ਫਾਰ ਵੂਮਨ ਬੰਗਾ ਦੇ ਅਸੀਂ ਗੇਟ ਤੇ ਖੜੇ ਹਾਂ। ਗੁਰੂ ਨਾਨਕ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੇ ਆਗਮਨ ਦੀ ਖੁਸ਼ੀ ਦੇ ਵਿੱਚ ਇਹ ਸਾਰਾ ਪ੍ਰੋਗਰਾਮ ਜਿਹੜਾ ਉਹ ਕੀਤਾ ਜਾ ਰਿਹਾ। ਸ- ਸਾਰਾ ਸਮੂਹ ਵਿਦਿਆਰਥੀ, ਮੈਨੇਜਮੈਂਟ ਤੇ ਸਟਾਫ ਵੱਲੋਂ ਇਹ ਉਪਰਾਲਾ ਹਰ ਸਾਲ ਕੀਤਾ ਜਾਂਦਾ ਤੇ ਇਸ ਗੁਰਪੁਰਬ ਨੂੰ ਅਸੀਂ ਬਹੁਤ ਧੂਮਧਾਮ ਦੇ ਨਾਲ ਮਨਾਉਂਦੇ ਹਾਂ, ਕਿਉਂਕਿ ਸਾਡੇ ਕਾਲਜ ਦਾ ਨਾਮ ਹੀ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਨਾਮ ਦੇ ਉੱਤੇ ਰੱਖਿਆ ਗਿਆ। ਇਸ ਕਰਕੇ ਅਸੀਂ ਇਸ ਗੁਰਪੁਰਬ ਨੂੰ ਹਰ ਸਾਲ ਹੀ ਮਨਾਉਂਦੇ ਹਾਂ। ਤੇ ਹੁਣ ਜਿਹੜਾ ਨਗਰ ਕੀਰਤਨ ਆ ਰਿਹਾ, ਉਸ ਦੇ ਸਵਾਗਤ ਲਈ ਹੀ ਸਾਰੇ ਖੜੇ ਨੇ। ਰੋਟਰੀ ਕਲੱਬ ਵੱਲੋਂ ਸਾਡੇ ਕਾਲਜ ਦੇ ਗੇਟ ਦੇ ਉੱਤੇ ਇਹ ਖਾਸ ਵਿਸ਼ੇਸ਼ ਉਪਰਾਲਾ ਕੀਤਾ ਗਿਆ। ਇਹ ਸਾਰਾ ਕੁਝ ਉਹਨਾਂ ਵੱਲੋਂ ਹੀ ਅਰੇਂਜਮੈਂਟਸ ਨਾਲ ਸਾਡੇ ਕਰਵਾਏ ਗਏ ਨੇ। ਅਸੀਂ ਲਈ ਅਸੀਂ ਸਾਰੀ ਮੈਨੇਜਮੈਂਟ, ਸਟਾਫ ਤੇ ਵਿਦਿਆਰਥੀਆਂ ਵੱਲੋਂ ਤਹਿ ਦਿਲੋਂ ਉਹਨਾਂ ਦੇ ਧੰਨਵਾਦ।
ਪ੍ਰਕਾਸ਼ ਪੁਰਬ ਮੌਕੇ ਕੀ ਸੁਨੇਹਾ ਦੇਣਾ ਚਾਹੁੰਦੇ ਜੀ ਸੰਗਤ ਲਈ?
ਗੁਰੂ ਨਾਨਕ ਦੇਵ ਜੀ ਦਾ ਇਹੀ ਵੱਲੋਂ ਹੀ ਸੁਨੇਹਾ ਸੀ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਜਾਨ। ਇਸ ਲਈ ਅਸੀਂ ਕੁੜੀਆਂ ਨੂੰ ਸਿਰਫ ਇਹੀ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਉਹ ਵੀ ਪੜ੍ਹ ਲਿਖ ਕੇ ਇਸ ਕਾਲਜ ਤੋਂ ਵਧੀਆ ਵਿੱਦਿਆ ਲੈ ਕੇ ਵਧੀਆ ਆਪਣੇ ਪੈਰਾਂ ਉੱਤੇ ਖੜੇ ਹੋਣ, ਤਾਂ ਕਿ ਜਿਹੜਾ ਸਾਡੇ ਗੁਰੂਆਂ ਪੀਰਾਂ ਨੇ ਸਾਨੂੰ ਸੁਨੇਹਾ ਦਿੱਤਾ ਹੈ, ਉਹਨਾਂ ਦੇ ਅਸੀਂ ਦੱਸੇ ਹੋਏ ਰਾਹ 'ਤੇ ਚੱਲ ਸਕੀਏ ਤੇ ਸਾਡੇ ਜਿਹੜੇ ਵਿਦਿਆਰਥੀ ਨੇ ਉਹ ਵੀ ਆਪਣਾ ਜੀਵਨ ਸਫਲਾ ਕਰ ਸਕਣ। ਧੰਨਵਾਦ।
ਧੰਨਵਾਦ। ਹਾਂਜੀ ਬੰਗਾ ਸਾਹਿਬ, ਗੁਰਪੁਰਬ ਤੇ ਕੀ ਕਹਿਣਾ ਚਾਹੁੰਦੇ ਜੀ?
ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਤੇ ਜਿਹੜਾ ਨਗਰ ਕੀਰਤਨ ਸਜਾਇਆ ਗਿਆ, ਸਭ ਤੋਂ ਪਹਿਲਾਂ ਤਾਂ ਸਮੂਹ ਸਾਧ ਸੰਗਤ ਨੂੰ, ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਜਿਹੜੀ ਮੁਬਾਰਕਬਾਦ ਹੈ। ਰੋਟਰੀ ਕਲੱਬ ਬੰਗਾ ਗ੍ਰੀਨ ਦੇ ਸਾਰੇ ਮੈਂਬਰ ਸਾਹਿਬਾਨਾਂ ਵੱਲੋਂ ਅੱਜ ਜਿਹੜੀ ਸੇਵਾ ਪ੍ਰਸ਼ਾਦ ਦੀ ਸੰਗਤ ਦੇ ਲਈ ਕੀਤੀ ਗਈ ਹੈ, ਕਿਉਂਕਿ ਨਾਮ ਜਪੋ, ਵੰਡ ਛਕੋ, ਕਿਰਤ ਕਰੋ, ਇਹੀ ਉਪਦੇਸ਼ ਹੈ ਕਿ ਜਿਹੜਾ ਸਾਂਝਾ ਉਪਦੇਸ਼ ਹੈ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ, ਕਿ ਜੇ ਕਰਮਯੋਗੀ ਬਣੋਗੇ ਤਾਂ ਤੁਸੀਂ ਕਿਰਤ ਕਰੋਗੇ, ਤਾਂ ਤੁਸੀਂ ਲੋਕਾਂ ਦੇ ਨਾਲ ਵੰਡ ਕੇ ਛਕ ਸਕਦੇ ਆ। ਤੇ ਇੱਕ ਵਾਰੀ ਫੇਰ ਸਾਰਿਆਂ ਦੇ ਵੱਲੋਂ ਇਸ ਗੁਰਪੁਰਬ ਦੀਆਂ ਸਭ ਨੂੰ ਬਹੁਤ ਬਹੁਤ ਮੁਬਾਰਕਾਂ, ਲੱਖ ਲੱਖ ਵਧਾਈਆਂ। A T C News, ਸਾਡੇ ਮਨਜਿੰਦਰ ਭਾਜੀ, ਪੀਵੀ ਅਠੱਤਰ ਪੀਬੀ ਅਠੱਤਰ ਚੈਨਲ ਵਾਲੇ, ਸੋ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ, ਕਿਉਂਕਿ ਤੁਹਾਡੇ ਥਰੂ ਜਿਹੜਾ ਆ ਉਹ ਸਾਰਾ ਜਿਹੜਾ ਪ੍ਰੋਗਰਾਮ ਹੈ ਉਹ ਜਨ ਜਨ ਤੱਕ ਪਹੁੰਚਦਾ। ਜਿਹੜੇ ਘਰ ਬੈਠੇ ਜਿਹੜੇ ਲੋਕ ਨੇ ਉਹ ਵੀ ਦਰਸ਼ਨ ਕਰ ਲੈਂਦੇ ਨੇ ਪਾਲਕੀ ਸਾਹਿਬ ਦਾ। ਤੇ ਬਹੁਤ ਬਹੁਤ ਇੱਕ ਵਾਰੀ ਫਿਰ ਬਹੁਤ ਬਹੁਤ ਮੁਬਾਰਕਾਂ।
Thank you. ਉੱਥੇ ਕਰਾਈ ਉੱਥੇ ਕਰਿਆ।
ਮੈਂ ਸਮਝਾਇਆ ਬੜਾ ਜਿਹਾ।
ਹਾਂਜੀ ਪ੍ਰਧਾਨ ਜੀ, ਅੱਜ ਗੁਰਪੁਰਬ ਤੇ ਕੀ ਸੰਦੇਸ਼ ਸੰਦੇਸ਼ ਦੇਣਾ ਚਾਹੁੰਦੇ ਜੀ?
ਸਮੂਹ ਸੰਗਤ ਸਮੂਹ ਸੰਗਤ ਨੂੰ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ।
ਹੋਰ ਕੋਈ ਸੁਨੇਹਾ ਸੰਗਤ ਲਈ?
ਫਤਿਹ ਜੀ।
ਠੀਕ ਹੈ ਜੀ।
ਉੱਥੇ ਨਾਲ।
ਬੇਦੀ ਸਾਹਿਬ ਆਓ ਜੀ, ਬੇਦੀ ਸਾਹਿਬ।
ਇਹ ਤਾਂ ਲਿਫਾਫੇ ਭਰੇ ਹੋਏ ਆ, ਲਿਫਾਫੇ ਅੱਗੇ ਨਹੀਂ ਪਤਾ ਮੈਨੂੰ।